ਔਖੀ ਘੜੀ। ਤਰਨ ਆਪਣੇ ਪਤੀ ਰਾਜੀਵ ਨਾਲ ਕਿਰਾਏ 'ਤੇ ਰਹਿ ਰਹੀ ਸੀ। ਮਕਾਨ ਮਾਲਕ ਉਹਨਾਂ ਤੋਂ ਉਮਰ 'ਚ ਥੋੜ੍ਹੇ ਵੱਡੇ ਸੀ ਤਾਂ ਤਰਨ ਉਹਨਾਂ ਨੂੰ ਵੀਰ ਜੀ ਤੇ ਭਾਬੀ ਜੀ ਕਹਿ ਕੇ ਬੁਲਾਉਂਦਾ ਸੀ। ਮਕਾਨ ਮਾਲਕਾਂ ਨੇ ਕਹਿ ਰੱਖਿਆ ਸੀ ਕਿ ਜਦ ਵੀ ਕਿਸੇ ਚੀਜ਼ ਦੀ ਲੋੜ ਹੋਵੇ ਬੇਝਿਜਕ ਦੱਸਣਾ, ਔਖੀ ਘੜੀ ਵਿੱਚ ਆਪਣੇ ਬਾਅਦ 'ਚ ਪਰ ਨੇੜੇ ਦੇ ਜਾਂ ਪੜੋਸੀ ਪਹਿਲਾਂ ਕੰਮ ਆਉਂਦੇ ਨੇ। ਪਰ ਰਾਜੀਵ ਤਰਨ ਨੂੰ ਹਮੇਸ਼ਾ ਇੱਕ ਗੱਲ ਸਮਝਾਉਂਦਾ ਕਿ ਜੇਕਰ ਕਿਸੇ ਦੀ ਔਖੇ ਸਮੇਂ ਮਦਦ ਕਰਨੀ ਪਵੇ ਤਾਂ ਪਿੱਛੇ ਨਹੀਂ ਹਟਣਾ, ਪਰ ਰੱਬ ਕਰੇ ਸਾਨੂੰ ਕਿਸੇ ਦੀ ਜ਼ਰੂਰਤ ਨਾ ਪਵੇ। ਤਾਂ ਉਹ ਹਮੇਸ਼ਾ ਹਾਮੀ ਭਰਦੀ। ਕਦੇ ਵੀ ਉਹਨਾਂ ਨੂੰ ਕੁਝ ਲੈਣ ਦੀ ਜ਼ਰੂਰਤ ਨਹੀਂ ਪਈ, ਉਹਨਾਂ ਦਾ ਸਭ ਕੁਝ ਚੰਗਾ ਚੱਲ ਰਿਹਾ ਸੀ। ਦੇਖਦੇ ਦੇਖਦੇ ਉੱਥੇ ਰਹਿੰਦੇ ਡੇਢ ਸਾਲ ਹੋ ਗਏ ਤੇ ਤਰਨ ਮਾਂ ਬਣਨ ਵਾਲੀ ਸੀ ਤੇ ਹਮੇਸ਼ਾ ਤਰਨ ਨੂੰ ਵੀਰ ਜੀ ਕਹਿੰਦੇ, ਜਦ ਹਸਪਤਾਲ ਜਾਣ ਦੀ ਜ਼ਰੂਰਤ ਪਈ ਤਾਂ ਦੱਸਣਾ, ਮੋਟਰਸਾਈਕਲ 'ਤੇ ਨਾ ਜਾਇਆ ਕਰੋ, ਆਪਾਂ ਲੈ ਜਾਵਾਂਗੇ, ਔਖੀ ਘੜੀ 'ਤੇ ਆਪਾਂ ਨਾਲ ਹਾਂ, ਬਿਲਕੁਲ ਨਾ ਘਬਰਾਉਣਾ। ਪਰ ਉਹ ਦੋਨੋਂ ਮੋਟਰਸਾਈਕਲ 'ਤੇ ਚਲੇ ਜਾਂਦੇ। ਤੇ ਹੁਣ ਨੌ ਮਹੀਨੇ ਪੂਰੇ ਹੋ ਗਏ ਤੇ ਰਾਤ ਨੂੰ ਤਰਨ ਨੂੰ ਦਰਦਾਂ ਸ਼ੁਰੂ ਹੋ ਗਈਆਂ।
ਰਾਜੀਵ ਨੂੰ ਤਰਨ ਨੇ ਕਿਹਾ ਕਿ ਵੀਰ ਜੀ ਕਹਿ ਰਹੇ ਸੀ ਮੈਨੂੰ ਦੱਸ ਦੇਣਾ ਤਾਂ ਰਾਜੀਵ ਨੇ ਕਿਹਾ ਮੈਂ ਟੈਕਸੀ ਕਰ ਲੈਂਦਾ, ਚਿੰਤਾ ਨਾ ਕਰ। ਪਰ ਕੋਈ ਟੈਕਸੀ ਨਹੀਂ ਆਈ ਰਾਤ ਵੇਲੇ। ਤਾਂ ਤਰਨ ਦੇ ਕਹਿਣ 'ਤੇ ਰਾਜੀਵ ਨੇ।
ਮਕਾਨ ਮਾਲਕ ਵੀਰ ਜੀ ਨੂੰ ਹੇਠਾਂ ਫੋਨ ਕੀਤਾ ਪਰ ਉਹਨਾਂ ਨੇ ਨਾ ਚੁੱਕਿਆ ਤਾਂ ਰਾਜੀਵ ਨੇ ਸੋਚਿਆ ਕਿ ਥੱਕੇ ਹੋਣੇ ਕੰਮ ਤੋਂ, ਚੰਗਾ ਨਹੀਂ ਲੱਗਦਾ ਤਾਂ ਰਾਜੀਵ ਮੋਟਰਸਾਈਕਲ 'ਤੇ ਹਸਪਤਾਲ ਲੈ ਗਿਆ ਤਰਨ ਨੂੰ। ਤੇ ਅਗਲੇ ਦਿਨ ਸ਼ਾਮ ਨੂੰ ਤਰਨ ਦੇ ਬਹੁਤ ਪਿਆਰੇ ਬੱਚੇ ਨੇ ਜਨਮ ਲਿਆ। ਡਾਕਟਰ ਨੇ ਕਿਹਾ ਕਿ ਤਰਨ ਨੂੰ ਖੋਨ 'ਚ ਖਿਚੜੀ ਦਿਓ ਤੇ ਅਗਲੇ ਦਿਨ ਛੁੱਟੀ ਮਿਲੇਗੀ। ਉਸ ਸਮੇਂ ਉਹਨਾਂ ਦਾ ਉੱਥੇ ਆਪਣਾ ਕੋਈ ਨਹੀਂ ਸੀ ਤਾਂ ਰਾਜੀਵ ਦੇ ਮਨ 'ਚ ਆਇਆ ਭਾਬੀ ਜੀ ਨੂੰ ਫੋਨ ਕਰ ਦਿੰਦਾ ਹਾਂ। ਉਹਨੇ ਫੋਨ ਕੀਤਾ ਤੇ ਖੁਸ਼ਖਬਰੀ ਦੱਸੀ ਤੇ ਥੋੜ੍ਹਾ ਹਿਚਕਚਾਉਂਦੇ ਹੋਏ ਕਿਹਾ ਕਿ ਭਾਬੀ ਜੀ ਥੋੜ੍ਹੀ ਖਿਚੜੀ ਬਣਾ ਕੇ ਭੇਜ ਸਕਦੇ ਹੋ, ਮੈਂ ਆਪਣੇ ਦੋਸਤ ਨੂੰ ਭੇਜ ਦਿੰਦਾ ਲੈਣ ਲਈ। ਤਾਂ ਉਹਨਾਂ ਨੇ ਹਾਮੀ ਭਰ ਦਿੱਤੀ। ਰਾਜੀਵ ਨੂੰ ਸਕੂਨ ਆ ਗਿਆ ਤੇ ਉਹਨੇ ਆਪਣੇ ਦੋਸਤ ਨੂੰ ਲੈਣ ਲਈ ਭੇਜ ਦਿੱਤਾ। ਉਹ ਲੈ ਕੇ ਆ ਗਿਆ। ਰਾਜੀਵ ਤੇ ਤਰਨ ਨੂੰ ਬਹੁਤ ਚੰਗਾ ਲੱਗਾ ਤੇ ਖੁਸ਼ੀ ਹੋਈ ਕਿ ਇੱਥੇ ਔਖੇ ਵੇਲੇ ਸਾਡਾ ਕੋਈ ਤਾਂ ਹੈ। ਜਿਵੇਂ ਹੀ ਅਗਲੇ ਦਿਨ ਦੋਨੇ। ਜਿਵੇਂ ਹੀ ਅਗਲੇ ਦਿਨ ਦੋਨੋਂ ਵਾਪਸ ਘਰ ਆਏ ਬੱਚੇ ਨੂੰ ਲੈ ਕੇ ਤਾਂ ਰਾਜੀਵ ਨੂੰ ਥੱਲੇ ਹੀ ਰੋਕ ਲਿਆ ਵੀਰ ਜੀ ਨੇ। "ਹਾਂ ਰਾਜੀਵ, ਤੂੰ ਰਾਤੀਂ ਫੋਨ ਕਰ ਰਿਹਾ ਸੀ, ਤੈਨੂੰ ਸਮਝ ਨੀ ਕਿ ਬੰਦਾ ਸੁੱਤਾ ਹੋਊ, ਸਵੇਰ ਤੋਂ ਕੰਮ 'ਤੇ ਗਿਆ ਹੋਇਆ ਅਗਲਾ, ਉੱਤੋਂ ਤੁਸੀਂ ਸਾਡੇ ਕਿਰਾਏ ਦੇ ਪੈਸੇ ਦੋ ਦਿਨ ਲੇਟ ਕਰ ਦਿੱਤੇ, ਨਾਲੇ ਖਿਚੜੀ ਦੀ ਡਿਮਾਂਡ ਦੇਖ। ਤੇਰੀ ਭਾਬੀ ਨੇ ਸਾਨੂੰ ਰੋਟੀ ਨੀ ਦਿੱਤੀ, ਥੋਡਾ ਕੰਮ ਕੀਤਾ ਪਹਿਲਾਂ।" ਵੀਰ ਜੀ ਬਿਨਾਂ ਰੁਕੇ ਰਾਜੀਵ ਨੂੰ ਕਹਿ ਰਹੇ ਸੀ। ਉਧਰ ਤਰਨ ਬੱਚੇ ਨੂੰ ਚੁੱਕੀ ਬੱਸ ਕਦੇ ਰਾਜੀਵ ਨੂੰ ਕਦੇ ਵੀਰ ਜੀ ਨੂੰ ਦੇਖਦੀ ਜਾ ਰਹੀ ਸੀ ਤੇ ਕੱਲ੍ਹ ਦੀ ਖਾਧੀ ਖਿਚੜੀ ਉਹਦੀ ਬਾਹਰ ਨੂੰ ਆ ਰਹੀ ਸੀ।
ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਲੋਕ ਸਿਰਫ਼ ਮੂੰਹ ਦੇ ਮਿੱਠੇ ਹੁੰਦੇ ਨੇ, ਲੋੜ ਪੈਣ ਤੇ ਕਦੀ ਕੰਮ ਨਹੀਂ ਆਉਂਦੇ। ਮਕਾਨ ਮਾਲਕ ਨੂੰ ਸਿਰਫ਼ ਆਪਣੇ ਕਿਰਾਏ ਦਾ ਲਾਲਚ ਸੀ। ਆਰੀ ਦੇ ਇੱਕ ਪਾਸੇ ਦੰਦੇ ਹੁੰਦੇ ਨੇ ਤੇ ਦੁਨੀਆ ਦੇ ਦੋਵੇਂ ਪਾਸੇ। ਇਸ ਲਈ ਕਦੀ ਕਿਸੇ ਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਵਿੱਚ ਨਾ ਆਓ, ਲੋੜ ਪੈਣ ਤੇ ਸਿਰਫ਼ ਤੁਹਾਡੇ ਆਪਣੇ ਹੀ ਕੰਮ ਆਉਂਦੇ ਨੇ। ਬੇਗਾਨੇ ਲੋਕ ਆਪਣਾ ਕਹਿ ਕੇ ਵੀ ਮੁੱਕਰ ਜਾਂਦੇ ਨੇ। ਜੇ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ।